ਅਣਜਾਣ ਵਿੱਚ ਕੋਈ ਚੱਕ ਚੱਕ ਕੇ ਬੋਲ ਦਿੰਦਾ। ਮੂਵ ਔਨ ਕਰੋ ਜੋ ਲਾਈਫ 'ਚ ਅੱਗੇ ਆ। ਆਪਾਂ ਹਰ ਕਿਸੇ ਨਾਲ ਲੜ ਕੇ, ਯਾਰ, ਕੀ ਪਤਾ ਕੱਲ੍ਹ ਨੂੰ ਹੋਣਾ ਕਿ ਨਹੀਂ ਹੋਣਾ।
Parneet Sandhu ਤੇ Payal Param ਦੀ ਕੰਟਰੋਵਰਸੀ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਜਦੋਂ Parneet Sandhu ਨੇ ਆਪਣੇ ਇੱਕ ਪੋਡਕਾਸਟ ਦੇ ਵਿੱਚ ਕਿਹਾ ਸੀਗਾ ਕਿ ਮੈਂ ਇੱਕ ਲਿਸਟ ਦੇਖੀ ਹੈ ਜਿਹਦੇ ਵਿੱਚ Payal Param ਦਾ ਨਾਮ ਸੀ। ਉਹ ਲਿਸਟ ਉਹਨਾਂ ਕੁੜੀਆਂ ਦੀ ਸੀ ਜੋ ਮੁੰਡਿਆਂ ਦੇ ਨਾਲ ਰਾਤ ਨੂੰ ਸੌਂਦੀਆਂ ਨੇ, ਜਿਹਦੇ ਵਿੱਚ Payal Param ਦਾ ਵੀ ਨਾਮ ਸੀਗਾ। ਤੇ ਜਿਸ ਤੋਂ ਬਾਅਦ Payal Param ਨੇ ਬਹੁਤ ਸਾਰੇ ਰਿਪਲਾਈ ਕੀਤੇ ਸੀ Parneet Sandhu ਨੂੰ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਹੀ Payal Param ਤੇ Parneet Sandhu ਦੋਨੇ ਫਿਰ ਤੋਂ ਇਕੱਠੀਆਂ ਹੋ ਚੁੱਕੀਆਂ ਨੇ। ਕੁਝ ਕੁ ਸਟੋਰੀਆਂ ਨਿਕਲ ਕੇ ਸਾਹਮਣੇ ਆਈਆਂ ਨੇ, ਜੋ ਸਟੋਰੀਆਂ ਤੁਸੀਂ ਵੀ ਆਪਣੀ ਸਕਰੀਨ ਉੱਪਰ ਚੱਲਦੀਆਂ ਦੇਖ ਸਕਦੇ ਹੋ। ਬਾਕੀ ਇਸ ਬਾਰੇ Payal Param ਵੀ ਬੋਲੇ, ਜੋ ਕਲਿੱਪ ਆਪਾਂ ਤੁਹਾਡੇ ਨਾਲ ਅੱਗੇ ਸ਼ੇਅਰ ਕਰਾਂਗੇ। ਇਹਨਾਂ ਸਟੋਰੀਜ਼ ਤੋਂ ਬਾਅਦ ਹੁਣ ਕਰਨ ਦੱਤਾ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਵੀਡੀਓ ਸਾਂਝੀ ਕਰੀ ਹੈ, ਕਿਉਂਕਿ ਕਰਨ ਦੱਤਾ ਤੋਂ ਮਾਫੀ ਮੰਗਵਾਈ ਗਈ ਸੀ Payal Param ਦੁਆਰਾ, ਜੋ ਕਰਨ ਦੱਤਾ ਦਾ ਪੋਡਕਾਸਟ ਹੋਇਆ ਸੀ Parneet Sandhu ਵਾਲਾ। ਹੁਣ ਕਰਨ ਦੱਤਾ ਲਿਖਦਾ ਪਿਆ ਕਿ ਹੁਣ ਕੀ ਹੋਇਆ, ਤੁਸੀਂ ਤਾਂ ਕਹਿੰਦੇ ਸੀਗੇ ਕਿ Parneet Sandhu ਕਰਕੇ ਮੇਰਾ ਰਿਸ਼ਤਾ ਨਹੀਂ ਹੋ ਰਿਹਾ, ਜਦੋਂ ਸਿੰਘਾਂ ਨੇ ਅੰਮ੍ਰਿਤਸਰ ਬੁਲਾਇਆ ਸੀ ਉਦੋਂ ਨਹੀਂ ਆਈ ਇਹ, ਉਦੋਂ ਤਾਂ ਤੁਸੀਂ ਕਹਿੰਦੇ ਸੀ ਕਿ ਸਰੀਰਕ ਬਿਮਾਰੀ ਬਾਰੇ ਦੱਸ ਰਹੇ ਸੀ ਮੈਨੂੰ, ਅੱਜ ਕਿੱਥੇ ਆ? ਇਹਨੂੰ ਮਾਡਰਨ ਥਿੰਕਿੰਗ ਕਹਾਂ ਜਾਂ ਇਹਨੂੰ ਪ੍ਰੇਮ ਪਿਆਰ ਕਹਾਂ? ਸਾਡੇ ਵੱਲ ਕੋਈ ਇੱਕ ਵਾਰੀ ਮੂੰਹ ਵੱਟ ਲਵੇ, ਅਸੀਂ ਤਾਂ ਨਹੀਂ ਬੁਲਾਇਆ ਕਦੀ, ਤੁਹਾਡੇ ਤਾਂ ਫਿਰ ਵੀ ਕਰੈਕਟਰ ਬਾਰੇ ਗਲਤ ਬੋਲੀ ਸੀਗੀ। ਸੋ ਇੱਥੇ ਕਰਨ ਦੱਤਾ ਦਾ ਇਹੀ ਕਹਿਣਾ ਕਿ ਮੇਰੇ ਤੋਂ ਤਾਂ ਉਦੋਂ ਮਾਫੀ ਮੰਗਵਾ ਲਈ ਸੀ, ਪਰ ਤੁਸੀਂ Parneet Sandhu ਤੋਂ ਮਾਫੀ ਨਹੀਂ ਸੀ ਮੰਗਵਾਈ ਜਿਸ ਕੁੜੀ ਨੇ ਗਲਤ ਬੋਲਿਆ ਸੀਗਾ। ਬਾਕੀ ਤੁਸੀਂ ਅੱਗੇ Payal Param ਦੀ ਉਹ ਕਲਿੱਪ ਜ਼ਰੂਰ ਦੇਖਿਓ। ਬਾਕੀ ਇਹਨਾਂ ਗੱਲਾਂ ਬਾਰੇ ਤੁਹਾਡੇ ਕੀ ਵਿਚਾਰ ਨੇ, ਕਿ ਇਹ ਸਿਰਫ ਇੱਕ ਵਿਊ ਲੈਣ ਲਈ ਜਾਂ ਫੋਲੋਅਰਸ ਇਕੱਠੇ ਕਰਨ ਲਈ ਇਹਨਾਂ ਨੇ ਕੰਟਰੋਵਰਸੀ ਕੀਤੀ ਸੀਗੀ? ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਵਿਚਾਰ ਸਾਂਝੇ ਜ਼ਰੂਰ ਕਰਿਓ। ਬਾਕੀ ਤੁਸੀਂ ਅੱਗੇ Payal Param ਦੀ ਕਲਿੱਪ ਜ਼ਰੂਰ ਦੇਖਿਓ।
ਮੈਂ ਗਲਤੀਆਂ ਹਰ ਇੱਕ ਇਨਸਾਨ ਤੋਂ ਹੁੰਦੇ ਆ, ਕੁਛ ਅਣਜਾਣ ਵਿੱਚ ਕੋਈ ਚੱਕ ਚੱਕ ਕੇ ਬੋਲ ਦਿੰਦਾ, ਪਰ ਕਿਸੇ ਨੂੰ ਮਾੜਾ ਚੰਗਾ ਨਾ ਬੋਲੋ। ਜੋ ਲਾਈਫ 'ਚ ਹੋ ਗਿਆ ਉਹਨੂੰ ਛੱਡ ਦਿਓ, ਅੱਗੇ ਮੂਵ ਔਨ ਕਰੋ ਜੋ ਲਾਈਫ 'ਚ ਅੱਗੇ ਆ। ਆਪਾਂ ਹਰ ਕਿਸੇ ਨਾਲ ਲੜ ਕੇ, ਯਾਰ, ਕੀ ਪਤਾ ਕੱਲ੍ਹ ਨੂੰ ਹੋਣਾ ਕਿ ਨਹੀਂ ਹੋਣਾ। ਸੋ ਜੋ ਹੋ ਗਿਆ ਉਹਨੂੰ ਮਿੱਟੀ ਪਾਓ।